ਪੰਜਾਬੀ ਤਾਂ ਵੈਸੇ ਵੀ ਕੈਮ ਹੀ ਹੁੰਦੇ ਸੂਟ 'ਚ। ਪੰਜਾਬੀ ਦਾ ਤਾਂ ਬਸ ਪਤਾ ਹੀ ਹੈ, ਪੰਜਾਬਣ ਆ ਨਾ ਫਿਰ ਮੈਂ, ਸੂਟ ਤਾਂ ਜੱਚਣੀ ਆ। ਵੀ ਹੁੰਦੀ ਤਾਂ ਹੋਰ ਵੀ ਗੱਲਬਾਤ ਐਂਡ ਹੋ ਜਾਣੀ ਸੀ। ਜਾਨ।
ਨਮਸਤੇ ਐਂਡ ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਤੇ ਅੱਜ ਮੈਂ ਜਿਹੜੀ ਵੀਡੀਓ ਬਣਾ ਰਹੀ ਹਾਂ, ਇਹ ਸਾਰਿਆਂ ਦੇ ਰਿਸਪੌਂਸ ਤੇ ਬਣਾ ਰਹੀ ਹਾਂ, ਜਿਨ੍ਹਾਂ ਨੇ ਮੈਂ ਕੱਲ ਇੱਕ ਵੀਡੀਓ ਪਾਈ ਸੀ ਆਹ ਵਾਲੀ।
ਤੇਰੀ ਕੰਡੇ ਤੇ ਜਵਾਨੀ ਆਈ ਵੈਰ ਨੇ, ਕਢਵਾਊਗੀ ਕੋਈ ਕੰਡਾ ਵੈਲੀ ਜੱਟ ਤੋਂ।
ਸੋ ਇਹਦੇ ਤੇ ਮੈਂ ਸਾਰਿਆਂ ਨੂੰ ਪੁੱਛਿਆ ਸੀ ਕਿ ਸੂਟ ਮੇਰੇ ਕਿਵੇਂ ਲੱਗ ਰਿਹਾ ਹੈਗਾ, ਤੇ ਮੈਨੂੰ ਬਹੁਤ ਹੀ ਸੋਹਣੇ ਸੋਹਣੇ ਕੰਪਲੀਮੈਂਟਸ ਆਏ ਨੇ, ਜੋ ਕਿ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੇ ਕਰਨਾ ਚਾਹੁੰਦੀ ਹੈਗੀ ਹਾਂ। ਇਸ ਕਰਕੇ ਮੈਂ ਸਪੈਸ਼ਲੀ ਇਹ ਵੀਡੀਓ ਬਣਾਈ ਆ, ਕਿਉਂਕਿ ਬਹੁਤ ਸਾਰੇ ਮਤਲਬ ਮੈਨੂੰ ਰਿਸਪੌਂਸ ਆਏ ਸੀ ਤੇ ਮੈਂ ਹਰ ਇੱਕ ਦਾ ਇੱਕ ਇੱਕ ਕਰਕੇ ਨਹੀਂ ਰਿਪਲਾਈ ਕਰ ਪਾਈ। ਤੋ ਆਪਾਂ ਸਟਾਰਟ ਕਰਦੇ ਹਾਂ, ਸਟਾਰਟਿੰਗ ਤੋਂ ਸਟਾਰਟ ਕਰਦੇ ਹਾਂ, ਸਕਰੋਲ ਕਰ ਕਰਕੇ। ਪਹਿਲਾਂ ਤੁਸੀਂ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ, ਇਹ ਵਾਲੇ YouTube videos ਤੇ ਵੀ ਕਮੈਂਟ ਕਰਕੇ ਕਿ ਮੇਰੇ ਸੂਟ ਸੋਹਣੇ ਲੱਗਦੇ ਆ ਕਿ ਨਹੀਂ ਲੱਗਦੇ, ਸੂਟ ਜ਼ਿਆਦਾ ਸੋਹਣੇ ਲੱਗਦੇ ਆ ਕਿ ਵੈਸਟਰਨ ਜ਼ਿਆਦਾ ਸੋਹਣੇ ਲੱਗਦੇ ਆ। ਪੱਕਾ ਕਮੈਂਟ ਕਰਿਓ, ਠੀਕ ਹੈ? ਮੈਨੂੰ ਵਧੀਆ ਲੱਗਦਾ ਫਿਰ। ਨਾਈਸ ਜੀ, ਸੋਹਣੇ ਦੀਦੀ। ਜਦੋਂ ਮੈਨੂੰ ਕੋਈ ਦੀਦੀ ਕਹਿੰਦਾ ਨਾ ਜਾਂ ਭੈਣ ਕਹਿੰਦਾ, ਮੈਨੂੰ ਬੜਾ ਵਧੀਆ ਲੱਗਦਾ। ਨਾਈਸ, ਘੈਂਟ ਪੰਜਾਬੀ ਮੁਟਿਆਰ, ਬਹੁਤ ਕਿਊਟ ਹੋ ਤੁਸੀਂ ਤਾਂ ਯਾਰ। Thank you. ਇਹ ਸੂਟ ਤੁਹਾਡੇ ਤੇ ਬਹੁਤ ਸੋਹਣਾ ਲੱਗਦਾ ਹੈ। Thank you, ਮੈਨੂੰ ਵੀ ਸੂਟ ਆ ਬਹੁਤ ਪਸੰਦ ਆ। ਸੁਪਰ ਲੱਗ ਰਹੇ ਹੋ ਤੁਸੀਂ ਤੇ ਸੂਟ ਦੋਨੇ ਹੀ ਬਹੁਤ ਸੋਹਣੇ ਆ। Thank you. ਕੋਕਾ ਜੀ, ਬਹੁਤ ਹੀ ਜ਼ਿਆਦਾ ਸੋਹਣੇ ਐਂਡ ਸਮਾਈਲ ਤੁਹਾਡੀ ਬਹੁਤ ਸੋਹਣੀ ਆ। Thank you. ਤੇ ਤੁਸੀਂ ਜਦੋਂ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਮੈਂ ਹੋਰ ਸੋਹਣੀ ਜਿਹੀ ਸਮਾਈਲ ਕਰਦੀ ਹਾਂ। ਦੇਖੋ, ਆਸਮ, ਵੈਰੀ ਨਾਈਸ ਜੀ, ਨਾਈਸ ਸਿਰਾ, ਤੁਸੀਂ ਤਾਂ ਬਹੁਤ ਸੋਹਣੇ ਹੋ, ਬਾਕੀ ਸੂਟ ਵੀ ਘੈਂਟ ਆ। Thank you. ਸੋ ਬਹੁਤ ਸੋਹਣਾ, ਨਾਈਸ, ਘੈਂਟ। ਇੱਕ ਗੱਲ ਮੈਂ ਤੁਹਾਨੂੰ ਹੋਰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਜਿਨ੍ਹਾਂ ਦਾ ਕਮੈਂਟ ਮੈਨੂੰ ਸਭ ਤੋਂ ਜ਼ਿਆਦਾ ਸੋਹਣਾ ਲੱਗੂਗਾ, ਉਹਨਾਂ ਦਾ ਕਮੈਂਟ ਮੈਂ ਲਾਸਟ ਵਿੱਚ ਪਿਕ ਦੇ ਨਾਲ ਮੈਂਸ਼ਨ ਕਰੂੰਗੀ। ਤੇ ਹੁਣ ਆਪਾਂ ਕੰਟੀਨਿਊ ਕਰਦੇ ਹਾਂ, ਠੀਕ ਹੈ? ਤੁਸੀਂ ਪਲੀਜ਼ ਸੂਟ ਹੀ ਪਾਇਆ ਕਰੋ, ਪਲੀਜ਼ ਪਲੀਜ਼, ਬਹੁਤ ਪਸੰਦ ਕਰਦੇ ਹਾਂ ਅਸੀਂ ਤੁਹਾਨੂੰ, ਸੋ ਪਲੀਜ਼ ਮੰਨ ਲਿਆ ਕਰੋ, please please please. Thank you so much, ਤੁਸੀਂ ਮੈਨੂੰ ਸੂਟ ਲਈ ਕਿਹਾ। ਮੈਨੂੰ ਵੀ ਸੂਟ ਪਾਣੇ ਬਹੁਤ ਪਸੰਦ ਆ। ਮੈਨੂੰ ਆ ਵੀ ਪਤਾ ਮੇਰੇ ਸੂਟ ਮਤਲਬ ਮੈਨੂੰ ਵਧੀਆ ਲੱਗਦੇ, ਮੇਰੇ ਵਧੀਆ ਲੱਗਦੇ ਆ ਪਾਏ ਸੂਟ, ਪਰ ਕੀ ਹੁੰਦਾ ਕਦੇ ਕਦੇ ਵੈਸਟਰਨ ਵੀ ਪਾਣੇ ਪੈਂਦੇ ਹੈਗੇ ਆ, ਕਿਉਂਕਿ ਕੁਝ ਚੇਂਜ ਵੀ ਕਦੇ ਕਦੇ ਚਾਹੀਦਾ ਹੁੰਦਾ। ਪਰ ਹਾਂ, ਮੈਂ ਐਵੇਂ ਨਹੀਂ ਹੈ ਕਿ ਵੈਸਟਰਨ ਵਿੱਚ ਵੀ ਅੱਛੇ ਕੱਪੜੇ ਹੀ ਪਾਉਂਦੀ ਹਾਂ ਮੈਂ। ਪਰ ਹਾਂ, ਜੇ ਮੈਨੂੰ ਤੁਸੀਂ ਸਾਰੇ ਕਮੈਂਟ ਵਿੱਚ ਕਹੋਗੇ ਕਿ ਸੂਟ ਸੋਹਣੇ ਲੱਗਦੇ ਕਿ ਸੂਟ ਪਾਇਆ ਕਰੋ, ਤਾਂ ਮੈਂ ਜ਼ਿਆਦਾਤਰ ਫਿਰ ਸੂਟ ਪਾਉਣੇ ਸ਼ੁਰੂ ਕਰ ਦੂੰਗੀ, ਠੀਕ ਹੈ? ਬਹੁਤ ਸੋਹਣਾ ਜੀ, ਲਵਲੀ ਕਿਊਟ ਗਰਲ, ਐਂਡਲੈਸ ਜੀ, ਵੈਰੀ ਨਾਈਸ ਜੀ, ਔਸਮ ਜੀ, ਸੋਹਣਾ ਪਰ ਤੁਸੀਂ ਤੇ ਸੋਹਣੇ ਹੋ, ਕੋਈ ਵੀ ਚੀਜ਼ ਪਾ ਲਓ।
Hi, thank you, nice story. ਠੀਕ ਹੈ, ਬਹੁਤ ਸੋਹਣਾ, ਬਹੁਤ ਸੋਹਣਾ ਜੀ, ਸੋਹਣਾ ਸਿਰਾ, ਪੂਰਾ ਸਿਰਾ, ਨਾਈਸ ਜੀ, ਕਿਊਟ ਜਾਨ। ਸਿਰਾਤ ਸੂਟ ਨਹੀਂ ਤੁਸੀਂ ਬੰਬ ਲੱਗਦੇ। ਇਹ ਤੇ ਨਾ ਮੈਨੂੰ ਇੱਕ ਗਾਣਾ ਯਾਦ ਆ ਰਿਹਾ, ਪਤਾ ਨਹੀਂ ਕਿਹੜਾ ਗਾਣਾ ਸੀਗਾ ਉਹ, ਕਿਸੇ ਨੇ ਮੈਂ ਪਾਇਆ ਲਿਖਿਆ ਵੀ ਸੀਗਾ। ਬਹੁਤ ਵਧੀਆ ਮਿਸ ਪੰਜਾਬਣ, ਵੈਰੀ ਨਾਈਸ ਜੀ, ਘੈਂਟ ਘੈਂਟ, ਵਧੀਆ, ਬਹੁਤ ਸੋਹਣੇ ਲੱਗ ਰਹੇ ਹੋ, ਬਹੁਤ ਸੋਹਣਾ, ਵਧੀਆ ਲੱਗਾ, ਵੈਰੀ ਨਾਈਸ ਜੀ, ਬਹੁਤ ਸੋਹਣਾ ਜੀ, ਸੋਹਣਾ, ਨਾਈਸ, ਬਹੁਤ ਘੈਂਟ ਮੈਮ ਜੀ। ਹਜੇ ਬਹੁਤ ਸਾਰੇ ਕਮੈਂਟ ਨੇ, ਜਿਨ੍ਹਾਂ ਜਿਨ੍ਹਾਂ ਨੇ ਕਮੈਂਟ ਕੀਤੇ ਦੇਖ ਲਿਓ, ਤੁਹਾਡਾ ਵੀ ਕਮੈਂਟ ਵਿੱਚ ਹੀ ਹੈ, ਸਾਰਿਆਂ ਦਾ ਕਮੈਂਟ ਪੜ੍ਹ ਰਹੀ ਹਾਂ ਮੈਂ, ਠੀਕ ਹੈ, ਸਾਰਿਆਂ ਦੇ ਕਮੈਂਟ ਦੇ ਰਿਸਪੌਂਸ ਦੇ ਰਿਪਲਾਈ ਕਰ ਰਹੀ ਹਾਂ। ਇਹਦੇ ਨਾਲ ਪੰਜਾਬੀ ਜੁੱਤੀ ਹੁੰਦੀ ਤਾਂ ਹੋਰ ਵੀ ਗੱਲਬਾਤ ਐਂਡ ਹੋ ਜਾਣੀ ਸੀ। ਹਾਂ, ਕਹਿ ਸਕਦੇ ਆ ਪੰਜਾਬੀ ਜੁੱਤੀ ਬਹੁਤ ਸੋਹਣੀ ਲੱਗਦੀ ਆ, ਪਰ ਮੈਂ ਕਿਸੇ ਹੋਰ ਸੂਟ ਨਾਲ ਪੰਜਾਬੀ ਜੁੱਤੀ ਜ਼ਰੂਰ ਪਾਉਂਗੀ। ਇਹਦੇ ਨਾਲ ਮੈਨੂੰ ਸੀ ਬਲੈਕ ਨਾਲ ਬਲੈਕ ਹੀਲਸ ਟਰਾਈ ਕਰਦੇ ਆ ਸੂਟ ਨਾਲ। ਵੈਸੇ ਤਾਂ ਮੈਂ ਸੂਟ ਨਾਲ ਹਮੇਸ਼ਾ ਪੰਜਾਬੀ ਜੁੱਤੀ ਹੀ ਪਾਉਂਦੀ ਹਾਂ, ਪਰ ਇਸ ਵਾਰੀ ਮੈਂ ਕਿਹਾ ਚਲੋ ਕੁਛ ਚੇਂਜ ਕਰਦੇ ਹਾਂ। ਸੂਟ ਤਾਂ ਬਹੁਤ ਸੋਹਣਾ ਜੀ, ਤੁਸੀਂ ਆਪ ਵੀ ਬਹੁਤ ਸੋਹਣੇ ਹੋ ਜੀ, ਰੱਬ ਨੇ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਬਣਾਇਆ। ਧੰਨਵਾਦ ਜੀ ਦਿਲੋਂ ਤੁਹਾਡਾ ਬਹੁਤ ਬਹੁਤ। ਤੁਸੀਂ ਸਾਰੇ ਇੰਨਾ ਟਾਈਮ ਕੱਢ ਕੇ ਇੰਨੇ ਸੋਹਣੇ ਸੋਹਣੇ ਰਿਪਲਾਈ ਤੇ ਰਿਸਪੌਂਸ ਕਰਦੇ ਹੋ, ਮੇਰੇ ਲਈ ਬਹੁਤ ਵੱਡੀ ਗੱਲ ਆ। ਤੁਹਾਡਾ ਸਭ ਦਾ ਦਿਲੋਂ ਧੰਨਵਾਦ। ਹਮੇਸ਼ਾ ਖੁਸ਼ ਰਹੋ, ਹੱਸਦੇ ਵਸਦੇ ਰਹੋ। ਤੁਸੀਂ ਕਿਹੜਾ ਰਿਪਲਾਈ ਕਰਨਾ, ਆ ਕਰ ਰਹੀ ਹਾਂ ਰਿਪਲਾਈ, ਠੀਕ ਹੈ, ਐਦਾਂ ਨਹੀਂ ਹੈਗਾ, ਮੈਂ ਸਭ ਦੇ ਬਹੁਤ ਮਾਣ ਕਰਦੀ ਹਾਂ ਤੁਹਾਡੇ ਸਾਰਿਆਂ ਦਾ। ਪਰੀ ਲੱਗਦੇ ਹੋ, thank you. ਲਾਟ ਲਾਟ ਕੀ ਹੁੰਦਾ, ਕਮੈਂਟ ਕਰਕੇ ਦੱਸਿਓ। ਨਾਈਸ ਦੀ, ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ ਸੂਟ ਵਿੱਚ, thank you. ਵਧੀਆ ਲੱਗਦੇ ਪੂਰਾ ਅੱਤ, ਬਹੁਤ ਵਧੀਆ ਲੱਗਦੇ। ਜਲਦੀ ਜਲਦੀ ਬੋਲਦੇ ਹਨਾ। ਘੈਂਟ, ਵਧੀਆ ਜੀ, ਸਿਰ ਤੇ ਚੁੰਨੀ ਲੈ ਲੈਂਦੇ ਹੋਰ ਵੀ ਵਧੀਆ ਲੱਗਣਾ ਸੀ। ਜ਼ਰੂਰ ਜੀ, ਸਿਰ ਤੇ ਚੁੰਨੀ ਲੈ ਕੇ ਵੀ ਜ਼ਰੂਰ ਵੀਡੀਓ ਬਣਾਵਾਂਗੇ, ਕੋਈ ਚੱਕਰ ਹੀ ਨਹੀਂ। ਪੰਜਾਬ ਦੀ ਸ਼ਾਨ, ਓ ਹੋ ਹੋ, thanks. Nice nice, ਬਹੁਤ ਘੈਂਟ ਅੱਤ ਸੂਟ, ਜੱਟ ਦੀ ਮਸ਼ੂਕਾ, ਜੱਟ ਦੀ ਮਸ਼ੂਕ, ਬਹੁਤ ਸੋਹਣੇ ਲੱਗ ਰਹੇ, ਘੈਂਟ ਸਿਰਾ, ਬ੍ਰਿਲੀਅੰਟ, ਤੁਸੀਂ ਬਹੁਤ ਕਿਊਟ ਲੱਗਦੇ ਹੋ।
ਅੱਗੇ ਚੱਲਦੇ ਹਾਂ ਹੁਣ ਆਪਾਂ ਥੋੜ੍ਹਾ ਛੇਤੀ, ਇਹ ਬਹੁਤ ਸਾਰੇ ਨੇ ਐਵੇਂ, ਨਹੀਂ ਤਾਂ ਵੀਡੀਓ ਕੰਪਲੀਟ ਨਹੀਂ ਹੋਣੀ। ਤੁਸੀਂ ਤਾਂ ਪਹਿਲਾਂ ਹੀ ਬਹੁਤ ਸੋਹਣੇ ਹੋ ਮੈਡਮ ਜੀ, ਸੂਟ ਨਾਲ ਉਸ ਤੋਂ ਵੀ ਜ਼ਿਆਦਾ ਸੋਹਣੇ ਲੱਗਦੇ ਹੋ। Thank you ਜੀ, ਬਹੁਤ ਸੋਹਣਾ, ਮਿਸ you and ਜੀ, ਬਹੁਤ ਸੋਹਣਾ ਐਂਡ ਜੀ, ਵੈਰੀ ਨਾਈਸ, ਜਮਾ ਘੈਂਟ, ਬਹੁਤ ਸੋਹਣਾ ਸਿਸਟਰ, thanks ਵੀਰੇ। ਬਹੁਤ ਸੋਹਣੇ ਲੱਗ ਰਹੇ ਜੀ, ਬਿਊਟੀਫੁਲ ਲੁੱਕ। ਤੁਹਾਨੂੰ ਹਰ ਇੱਕ ਸੂਟ ਸੋਹਣਾ ਲੱਗਦਾ, thank you. Looking so sweet. Punjabi ਤਾਂ ਵੈਸੇ ਵੀ ਕੈਮ ਹੀ ਹੁੰਦੇ ਸੂਟ 'ਚ। ਪੰਜਾਬੀ ਦਾ ਤਾਂ ਬਸ ਪਤਾ ਹੀ ਹੈ, ਪੰਜਾਬਣ ਆ ਨਾ ਫਿਰ ਮੈਂ, ਸੂਟ ਤਾਂ ਜੱਚਣੀ ਆ ਮੇਰੇ, ਵੱਟ ਤਾਂ ਕੱਢਣੀ ਆ ਆਪਾਂ ਸੂਟਾਂ 'ਚ। ਸਿਰਾ ਸੋਹਣੀਏ। ਅੱਛਾ ਜੀ, ਵੇਖਣ 'ਚ ਤਾਂ ਸੂਟ ਲੱਗ ਰਿਹਾ ਬੰਬ, ਗਰਮ ਕੱਪੜੇ ਪਾ ਲਓ ਨਹੀਂ ਤਾਂ ਲੱਗ ਜੂ ਠੰਡ। ਠੰਡ ਆ ਗੱਲ ਹੈਗੀ ਆ, ਤਾਈ ਧੁੱਪੇ ਜਾ ਕੇ ਵੀਡੀਓ ਬਣਾਈ ਆ, ਨਹੀਂ ਤਾਂ ਠੰਡ 'ਚ ਅੱਜ ਤਾਂ ਬਚੇ ਹੋਏ ਆ। ਅੱਤ ਘੈਂਟ, ਨਾਈਸ ਲੱਗ ਰਹੇ ਸਿਰਾ, ਨਜ਼ਰ ਨਾ ਲੱਗ ਜਾਵੇ। ਹਾਂਜੀ, ਨਜ਼ਰ ਵੈਸੇ ਮੈਨੂੰ ਬਹੁਤ ਸੱਚੀ ਬਹੁਤ ਛੇਤੀ ਲੱਗ ਜਾਂਦੀ ਆ। ਤੁਸੀਂ ਵੀ ਦੱਸੋ ਜੇ ਤੁਹਾਨੂੰ ਨਜ਼ਰ ਲੱਗ, ਤੁਸੀਂ ਕੀ ਕਰਦੇ ਹੋ? ਮਿਰਚਾਂ ਵਾਰਦੇ ਹੋ, ਨਮਕ ਵਾਰਦੇ ਹੋ, ਕੀ ਕਰਦੇ ਹੋ? ਬਹੁਤ ਸਮਾਰਟ ਸਿਰਾ, ਬਹੁਤ ਸੋਹਣਾ, ਬਹੁਤ ਸੋਹਣੇ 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 ਸੋਹਣੇ। ਮੈਮ ਤੁਹਾਡੇ ਵੈਸੇ ਸੂਟ 'ਚ ਲੁੱਕ ਵਧੀਆ ਲੱਗਦੀ ਹੈ, ਇਸ ਲਈ ਓਨਲੀ ਸੂਟ ਪਾਇਆ ਕਰੋ। ਯਾਰ ਵਿੱਚ ਠੀਕ ਹੈ, ਮੈਂ ਟਰਾਈ ਕਰੂੰਗੀ ਕਿ ਮੈਂ ਸੂਟ ਨੂੰ ਹੀ ਪ੍ਰੈਫਰੈਂਸ ਦੇਵਾਂ। ਵੈਸੇ ਮੇਰੀ ਅੱਜ ਵੀ ਸੂਟ ਹੀ ਪਹਿਲੀ ਪ੍ਰੈਫਰੈਂਸ ਆ, ਮੇਰੀ ਪਸੰਦ, ਮੈਨੂੰ ਸੂਟ ਪਾਉਣੇ ਬਹੁਤ ਪਸੰਦ ਹੈ, ਬਹੁਤ। ਪਰ ਨਾ ਮੈਨੂੰ ਨਾ ਸੂਟ ਨਾ ਜਿੰਨਾਂ ਤੋਂ ਮੈਂ ਸਵਾਣੇ ਆ ਨਾ, ਮੈਨੂੰ ਉਹ ਨਹੀਂ ਲੱਭ ਰਿਹਾ ਕੋਈ ਵਧੀਆ ਜਿਹਾ ਬੁਟੀਕ। ਪਲੀਜ਼ ਜੇ ਤੁਹਾਡੇ ਨੋਨ 'ਚ ਕੋਈ ਵਧੀਆ ਜਿਹਾ ਬੁਟੀਕ ਆ ਮੈਨੂੰ ਦੱਸੋ। ਹਾਏ ਓਏ ਸਰਦਾਰਨੀ।
ਉੱਚਾ ਥੋੜਾ, ਬਾਕੀ ਠੀਕ ਆ। ਐਕਚੁਅਲੀ ਸਲਵਾਰ ਸੂਟ ਹੈ ਨਾ ਜਿਹੜਾ, ਇਹਦਾ ਸਟਾਈਲ ਐਵੇਂ ਦਾ ਹੀ ਆ, ਇਸ ਕਰਕੇ ਉੱਚਾ। ਘੈਂਟ ਆ ਤੇ ਜੱਚਦੇ ਆ ਸੂਟ ਵਿੱਚ, ਸਿਰਾ ਲਾਇਆ ਹੋਇਆ ਸੂਟ ਦਾ ਤਾਂ ਜੀ। Thank you ਜੀ, ਬਾ ਕਮਾਲ ਜੀ।
ਸੂਟ ਤਾਂ ਨਹੀਂ, ਪਰ ਤੁਸੀਂ ਸੂਟ ਵਿੱਚ ਬਹੁਤ ਸੋਹਣੇ ਲੱਗਦੇ ਪਏ ਹੋ। ਧੰਨਵਾਦ ਜੀ ਬਹੁਤ ਬਹੁਤ। ਸੂਟ ਤਾਂ ਠੀਕ ਆ, ਤੁਸੀਂ ਬਹੁਤ ਸੋਹਣੇ ਹੋ। Thank you. ਸੋਹਣਾ ਲੱਗਦਾ ਭੈਣੇ, thank you ਜੀ। ਸੂਟ ਹੀ ਸੂਟ ਵਾਲੀ, ਸੂਟ ਵੀ ਤੇ ਸੂਟ ਵਾਲੀ ਵੀ ਅੱਤ ਲੱਗਦੀ ਆ। ਹਾਏ, ਹੁਣ ਮੈਨੂੰ ਨਾ I am blushing right now. Kaur ji, ਜਮਾਂ ਹੀ ਹੀਰ ਵਰਗੀ ਲੱਗ ਰਹੇ ਹੋ ਤੁਸੀਂ, ਸਮਝ ਲਓ ਜਿਵੇਂ ਗੁਲਾਬ ਦਾ ਫੁੱਲ ਹੁੰਦਾ। ਓ ਵਾਓ, ਓ ਵਾਓ, thank you. ਅੱਤ ਘੈਂਟ ਲੱਗ ਰਹੇ ਹੋ, ਜ਼ਿਆਦਾ ਜੀਨਾਂ ਪਾਉਣੀਆਂ ਛੱਡ ਦੋ। ਠੀਕ ਆ। ਸਾਰੇ ਯਾਰ, ਸਾਰਿਆਂ ਦੇ ਸੂਟ ਹੀ ਸੋਹਣੇ ਲੱਗਦੇ ਮੇਰੇ ਵੈਸੇ, ਹੈ ਨਾ, ਜ਼ਿਆਦਾ ਮੈਂ ਨੋਟ ਕੀਤੀ ਇਹ ਗੱਲ। ਨਾਈਸ, ਬਹੁਤ ਹੀ ਸੋਹਣੇ ਸੂਟ ਤਾਂ ਠੀਕ ਠਾਕ ਆ, ਬਟ ਤੁਹਾਡੇ ਉੱਤੇ ਬਹੁਤ ਜੱਚ ਰਿਹਾ। ਧੰਨਵਾਦ। ਹਾਏ ਤੇਰਾ ਸੂਟ ਨੀ ਤਾਂ ਜਾਨ ਕੱਢ ਦਿੱਤੀ। Thank you. ਤੇ ਹੁਣ ਘੈਂਟ ਸੂਟ 'ਚ ਬੰਦੂਕ ਬੰਬ, ਘੈਂਟ ਸੂਟ 'ਚ ਨਹੀਂ ਸੋਹਣੀ ਲੱਗਦੀ ਤੁਸੀਂ, ਬਹੁਤ ਅੱਛੇ ਲੱਗ ਰਹੇ ਹੋ ਦੀਦੂ, thank you. ਆਹ ਵਾਲਾ ਗਾਣਾ, ਨੀ ਤੂੰ ਸੂਟ 'ਚ ਬੰਦੂਕ ਲੱਗਦੀ, ਚੀਨ ਵਿੱਚ ਬੰਬ ਗੋਰੀਏ, ਪਰ ਇੱਥੇ ਇਹਨਾਂ ਨੇ ਸਿਰਫ ਆਹ ਲਿਖਿਆ ਨੀ ਤੂੰ ਸੂਟ 'ਚ ਬੰਦੂਕ ਲੱਗਦੀ।
Wow, thank you. ਟਿੱਕਾ ਵੀ ਚਾਹੀਦਾ ਸੀ। ਸੋ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ, ਤੁਸੀਂ ਇੰਨੇ ਸੋਹਣੇ ਸੋਹਣੇ ਮੈਨੂੰ ਕਮੈਂਟ ਕੀਤੇ, ਰਿਸਪੌਂਸ ਕੀਤੇ ਹੈਗੇ ਆ। ਤੁਹਾਡਾ ਦਿਲੋਂ ਸਭ ਦਾ ਧੰਨਵਾਦ। ਤੁਸੀਂ ਵੀ ਸਾਰੇ ਖੁਸ਼ ਰਹੋ, ਹੱਸਦੇ ਵਸਦੇ ਰਹੋ, ਠੰਡ ਤੋਂ ਬਚ ਕੇ ਰਹੋ, ਆਪਣਾ ਧਿਆਨ ਰੱਖੋ, ਆਪਣੇ ਮਾਪਿਆਂ ਦਾ ਧਿਆਨ ਰੱਖੋ, ਆਪਣੇ ਮਾਪਿਆਂ ਦੀ ਕਦਰ ਕਰੋ, ਉਹਨਾਂ ਨੂੰ ਪਿਆਰ ਕਰੋ ਤੇ ਆਪਣਾ ਵੀ ਧਿਆਨ ਰੱਖੋ। ਬਾਏ। ਗੱਲ ਤਾਂ ਮੈਂ ਹੋਰ ਦੱਸਣਾ ਭੁੱਲ ਗਈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇਹਦੇ ਤੇ ਹੋਰ ਇੰਟਰਸਟਿੰਗ ਚੀਜ਼ਾਂ ਆਉਣ ਵਾਲੀਆਂ। Bye bye.